ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਨੋਟ ਕਰ ਲਿਓ। ਪਿੰਡ ਚੋਗਾਵਾਂ ਰੂਪੋ ਵਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਵਪਾਰ ਲਾਈਨ ਦਾ ਕੰਮ ਆ ਸੱਜਣੋ, ਉਸ ਵਪਾਰ ਲਾਈਨ ਦੇ ਵਿੱਚ ਆਈਆਂ ਦੋ ਵਹਿੜਾਂ ਗਾਵਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਆ। ਬਿਲਕੁਲ ਤਾਜ਼ੀਆਂ ਸੂਈਆਂ, ਨਾੜੂਏ ਨਾਲ ਆ। ਕਿੰਨੇ ਕਿੰਨੇ ਦਿਨ ਸੂਈਆਂ ਨੂੰ ਹੋ ਗਏ ਸੱਜਣੋ, ਕਿੰਨੇ ਕਿੰਨੇ ਬੌਲੇ ਤੇ ਚੱਲਦੀਆਂ, ਸਾਰੀ ਡਿਟੇਲ ਲੈ ਲਾਂਗੇ ਮਾਲਕਾਂ ਤੋਂ। ਜਿਹੜੀ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਚੰਗੇ ਦੁੱਧ ਵਾਲੀਆਂ ਗਾਵਾਂ ਸੱਜਣੋ ਦੋਨੇ। ਮੰਨ ਲਓ ਗਰਮੀ ਹੁਣ ਖਤਮ ਹੁੰਦੀ ਜਾਂਦੀ ਤੇ ਬਹੁਤ ਚੰਗਾ ਦੁੱਧ ਪਾਉਣਗੀਆਂ, ਬਾਕੀ ਗਰਮੀ ਦੇ ਵਿੱਚ ਵੀ ਦੁੱਧ ਦੇਣ ਵਾਲੀਆਂ ਚੀਜ਼ਾਂ ਦੋਨੇ ਭਰਾ ਕੋਲੇ। ਆਜੋ ਲਈਏ ਡਿਟੇਲ ਸਾਰੀ, ਤੋਰ ਤਾਰ ਕੇ ਵੇਹਣੇ ਨਾਲੇ ਰੇਟ ਜਿਹੜੇ ਉਹ ਵੀ ਜਾਣੀਏ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬਹੁਤ ਵਧੀਆ ਜੀ ਮੇਰਾ, ਤੁਸੀਂ ਸੁਣਾਓ?
ਠੀਕ ਠਾਕ ਜੀ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਸ਼ੁਕਰ ਆ ਦਾਤੇ ਦਾ, ਚੜ੍ਹਦੀ ਕਲਾ।
ਹਾਂਜੀ।
ਤੇ ਆਪਣਾ ਐਡਰੈਸ?
ਇਹ ਪਿੰਡ ਚੋਗਾਵਾਂ ਰੂਪੋ ਵਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਮੋਬਾਈਲ ਨੰਬਰ ਨੜਿਨਵੇਂ ਇੱਕ ਬਤਾਲੀ ਪਚਾਸੀ ਛੇ ਤੇਈ,
ਇੱਕ ਵਾਰੀ ਮੋਬਾਈਲ ਨੰਬਰ ਹੋਰ ਰਿਪੀਟ ਕਰੀਏ।
ਨੜਿਨਵੇਂ ਇੱਕ ਬਤਾਲੀ ਪਚਾਸੀ ਛੇ ਤੇਈ।
ਹਾਂਜੀ, ਤੇ ਆਪਾਂ ਵਪਾਰ ਦਾ ਕੰਮ ਕਰ, ਨਾਂ ਆਪਣਾ ਕੀ ਹੈ ਜੀ?
ਵਪਾਰ ਦਾ ਕੰਮ ਹੈ। ਨਾਮ ਹਰਵੰਤ ਸਿੰਘ, ਹਰਵੰਤ ਸਿੰਘ।
ਹਰਬੰਸ ਸਿੰਘ, ਹਰਵੰਤ ਤੇ ਸਨ ਆਫ ਬਲਵੀਰ ਸਿੰਘ।
ਹਾਂਜੀ ਹਾਂਜੀ। ਬਲਬੀਰ ਸਿੰਘ। ਹਾਂਜੀ
ਤੇ ਫਿਰ ਆਪਾਂ ਆਪ ਹੀ ਗਾਵਾਂ ਲੈ ਕੇ ਆਉਣੇ ਆ।
ਹਾਂਜੀ ਹਾਂਜੀ।
ਬਾਈ ਸੱਜਣੋ ਮਿਹਨਤੀ ਵੇਖੋ ਕਿੱਡਾ, ਪਰਮਾਤਮਾ ਦੀ ਕਿਰਪਾ ਨਾਲ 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 ਵਪਾਰ ਦਾ ਕੰਮ ਆ ਤੇ ਮਿਹਨਤ ਕਰਨੀ ਚਾਹੀਦੀ ਹੈ, ਮਿਹਨਤ ਦਾ ਕੋਈ ਡਰ ਨਹੀਂ ਹੈ ਨਾ, ਕਿਉਂਕਿ ਮੰਗਣਾ ਗਲਤ ਆ, ਮਿਹਨਤ ਦਾ ਬਹੁਤ ਹੱਥ ਲਾਈਏ ਦਾ ਪਰਮਾਤਮਾ ਹਨਾ ਚੋਗ ਦਿੰਦਾ ਹੀ ਆ।
ਬਿਲਕੁਲ ਜੀ, ਬਿਲਕੁਲ। ਉਹ ਮੰਗਣਾ ਗੱਲ। ਬਿਲਕੁਲ ਜੀ, ਬਿਲਕੁਲ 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 ਜੀ।
ਤੇ ਆਪਾਂ ਜੇ ਆਹ ਗਾਂ ਦੀ ਗੱਲ ਕਰੀਏ ਤਾਂ ਕਿਹੜਾ ਸੂਆ ਸੂਈ ਆ ਸ਼ਾਹ ਜੀ?
ਇਹ ਵੀਰ ਜੀ ਉਹ ਤੇ ਦੂਜਾ ਆਂਦੇ ਸੀ, ਕੋਈ ਵੀਰ ਤੀਜਾ ਵੀ ਮੰਨ ਸਕਦਾ ਜਿੰਨਾ।
ਠੀਕ ਆ, ਆਹ ਦੂਜਾ ਜਾਂ ਤੀਜਾ।
ਹਾਂਜੀ ਹਾਂਜੀ।
ਤੇ
ਉਹਦਾ ਕੰਨੀਆਂ ਬਰਾਬਰ ਕਰਨ ਲਈ ਹੋ ਸਕਦਾ ਦੂਜਾ ਵੀ ਥੋੜੀ ਜਿਹੀ ਲਿੱਸੀ ਆ ਵੈੜ ਹੋਰ ਕਾਰਨ।
ਬਾਕੀ ਐ ਸੀ ਨਾ ਗਰਮੀ ਬਹੁਤ ਪਈ ਐ ਐਤਕੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਸੂਈ ਕਦੋਂ ਆ?
ਇਹ ਸੂਈ ਨੂੰ ਆਏ ਦੋਵੇਂ ਇਕੱਠੀਆਂ ਸੂਈਆਂ, ਇਹਨੂੰ ਵੀ ਚੌਥਾ ਦਿਨ ਹੈ, ਇਹਨੂੰ ਵੀ ਚੌਥਾ ਦਿਨ ਹੈ।
ਠੀਕ ਆ ਜੀ।
ਇਹਦੇ ਮਗਰ ਵੱਛਾ ਜੀ।
ਅੱਛਾ,
ਇਹਦੇ ਕੋਲ ਜਿਹੜਾ ਇਸ ਟਾਈਮ ਤੇ ਬੌਲਾ ਅਠਾਰਾਂ ਹੋ ਜੇ, ਸਤਾਰਾਂ ਹੋ ਜੇ, ਅਠਾਰਾਂ ਹੋ ਜੇ, ਸਤਾਰਾਂ
ਸਤਾਰਾਂ ਅਠਾਰਾਂ ਕਿਲੋ ਖੁੱਲੇ ਬੋਲੇ ਤੋਂ ਸਟਾਰਟ ਹੋਈ ਆ।
ਖੁੱਲ। ਹਾਂਜੀ ਹਾਂਜੀ।
ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਕੀ ਸੀ?
ਵੀਹ ਪਲੱਸ ਹੀ ਕੱਢਿਆ ਜੀ।
ਵੀਹ ਪਲੱਸ, ਐਤਕੀ ਦਾ ਦੇਊ ਖੁੱਲਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਜੇਰ ਜੂਰ ਓਕੇ ਪੈ ਗਈ, ਥਣਾ ਥੁਣਾ ਲਓ ਐਨ ਓਕੇ, ਜਿਹੜਾ ਆ ਜੇ ਖੁਸ਼ ਹੋ ਕੇ ਜਾਵੇ।
ਓਕੇ ਓਕੇ। ਮੈਂ ਨਾ ਗੱਲ ਹੀ ਕੋਈ ਨਹੀਂ। ਬਿਲਕੁਲ ਵੀਰ ਜੀ, ਬਿਲਕੁਲ।
ਕੱਢੀ ਵੀਰੇ ਬਾਹਰ ਵੱਛਾ ਸੱਜਣੋ, ਤੇ ਗਾਂ ਦੀ ਕੁਆਲਿਟੀ ਜਿਹੜੀ ਸਾਰੀ ਦੁੱਧ ਵਾਲੀ ਆ ਚੈੱਕ ਕਰ ਲਓ। ਚੰਗੇ ਬੋਲੇ ਤੋਂ ਸਟਾਰਟ ਹੋਈ ਆ ਕਰਮਾਂ ਵਾਲੀ ਤੇ ਵੀਹ ਪਲੱਸ ਦੁੱਧ ਪਿਛਲੇ ਸੂਏ ਦਾ। ਸਰੀਰਕ ਢਾਂਚਾ ਵੱਡਾ ਸੱਜਣੋ, ਨੋਟ ਕਰ ਲਿਓ। ਕੱਦ ਵੀਰ ਦਾ ਫੁੱਲ ਆ ਜਿਹੜਾ ਤੋਰਨ ਲੱਗਾ ਤੇ ਇਹਦੇ ਕੱਦ ਤੋਂ ਅੰਦਾਜ਼ਾ ਲਾ ਲਿਓ। ਤੇ ਵੇਲ ਪੂਰੀ, ਵੇਖੋ ਗਾਂ ਸਰਦੀ ਆ ਗਈ ਆ ਤੇ ਸੱਜਣੋ ਸੇਵਾ ਕਰਿਓ, ਜਿੰਨਾ ਮਰਜ਼ੀ ਦੁੱਧ ਗਾਂ ਤੋਂ ਪੀ ਲਿਓ। ਚੰਗੀ ਗਾਂ ਵਾ, ਸਰੀਰਕ ਪੱਖ ਤੋਂ ਵੀ, ਥਣ ਲੇਵੇ ਦੀ ਕੁਆਲਿਟੀ ਤੋਂ ਵੀ, ਤੇ ਸਰੀਰ ਦੁੱਧ ਦੁੱਧ ਵਾਲੀਆਂ ਨਾੜਾਂ ਨਾ ਲੇਵੇ ਤੇ ਐਨ ਜਾਲ ਵਿਛਾਇਆ ਪਿਆ ਕਰਮਾਂ ਵਾਲੀ ਦੇ। ਵੇਖੋ ਤੁਰਦੀ ਮੱਲਾਂ ਵਰਗੀ, ਤੋਰ ਚੰਗੀ ਆ ਵਹਿੜ ਦੀ। ਬਾਕੀ ਨੇੜ ਤੋਂ ਤੁਹਾਡੀ ਥਣ ਲੇਵੇ ਦੀ ਕੁਆਲਿਟੀ ਦੀ ਮੈਂ ਤਸੱਲੀ ਕਰਾ ਦਿਆਂ। ਲੈ ਵੀ ਸੱਜਣੋ, ਸੁਭਾਅ ਵੀ ਚੰਗਾ ਹਨਾ, ਵੀ ਸੀਲ ਸਾਊ ਆ,
ਹਾਂਜੀ। ਮੈਂ ਨਾ ਜੇ ਕੋਈ ਰੱਸੀ ਪਾਉਣੀ ਰੱਸੀ ਪਾ ਲੇ, ਜੋ ਉਦਾਂ ਚੋਣੀ ਉਦਾਂ ਚੋ।
ਉਦਾਂ ਚੋਣੀ ਤਾਂ ਉਦਾਂ ਵੀ ਚੋਲੇ। ਫੇਸ ਕੁਆਲਿਟੀ ਚੈੱਕ ਕਰ ਲਓ ਤੇ ਇੱਥੋਂ ਲਾਓ ਇਹਦੇ ਥਣ ਲੇਵੇ ਦੀ ਕੁਆਲਿਟੀ ਦਾ ਗੈਸ। ਮਿਲਕ ਵੇਨ ਬਹੁਤ ਸੋਹਣੀ ਆਉਂਦੀ ਆ, ਥਣ ਹੱਥੀਂ ਚਵਾਈ ਵਾਲਾ ਸੱਜਣੋ, ਪੂਰੀ ਪਾਵਰ ਵਾਲਾ। ਵੇਖੋ ਬੈਕ ਸਾਈਡ ਤੋਂ ਆਰਡਰ ਦੀ ਕੁਆਲਿਟੀ, ਕਿਆ ਬਾਤਾਂ, ਕੋਈ ਐ ਨਹੀਂ ਲੌਂਕਣਾ ਜਾਂ ਲੇਵਾ ਸੱਜਣੋ, ਹੈਕਸ ਆ ਜਮਾਂ। ਬਹੁਤ ਸੋਹਣਾ ਰੰਗ ਰੂਪ ਵਹਿੜ ਦਾ, ਚੰਗੀ ਸੰਭਾਲਿਓ ਤੇ ਚੰਗਾ ਦੁੱਧ ਪਾਊਗੀ। ਤੇ ਵੀਰ ਜੀ ਇਹਦਾ ਰੇਟ ਕੀ ਰਹੂਗਾ,
ਰੇਟ ਵੀ ਜੀ ਦੇ ਦਾਂਗੇ ਸੱਤਰ ਹਜ਼ਾਰ,
ਉਹਦੇ ਚੋਂ ਕਿੰਨਾ ਕੁ ਮਾਨਤਾਨ ਹੋ ਜੂ?
ਥੋੜਾ ਬਹੁਤਾ ਕਰ ਦਾਂਗੇ।
ਸੱਤਰ ਹਜ਼ਾਰ ਦੀ ਦੇ ਦਿਆਂਗੇ, ਉਹ ਚੋਂ ਮਾਨਤਾਨ ਕਰ ਦਿਆਂਗੇ ਜਿਹੜਾ ਵੀ ਸੱਜਣ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਗਊ ਦਾ ਕੀ ਹਿਸਾਬ ਕਿਤਾਬ, ਕਿਹੜਾ ਸੂਆ?
ਇਹ ਇਹ ਵੀਰ ਦੂਜਾ ਸੂਆ ਜੇ, ਇਹ ਪੱਕੀ ਦੂਜਾ ਸੂਆ ਜੇ, ਇਹ ਕੰਨੀਆਂ ਬਰਾਬਰ ਕਰਨ ਡਈ ਜੇ।
ਪੱਕੀ ਦੂਜਾ, ਠੀਕ ਆ।
ਹਾਂਜੀ, ਇਹਨੂੰ ਵੀ ਚੌਥਾ ਕੁ ਦਿਨ ਸੂਈ ਨੂੰ, ਇਹਦੇ ਮਗਰ ਵੱਛੀ ਜੇ।
ਇਹਦੇ ਮਗਰ ਵੱਛੀ ਬਹੁਤ ਪਿਆਰੀ ਆ ਹਨਾ।
ਹਾਂ ਹਾਂਜੀ।
ਤੇ ਇਹ ਕਿੰਨੇ ਬੋਲੇ ਤੇ ਆ?
ਇਹ ਇਸ ਟਾਈਮ ਤੇ ਪੰਦਰਾਂ ਵਜੇ ਸੋਲਾਂ ਵਜੇ।
ਪੰਦਰਾਂ ਸੋਲਾਂ ਬੋਲੇ ਤੇ ਕਰਮ ਵਾਲੀ ਹੈਗੀ ਆ।
ਹਾਂਜੀ, ਓਕੇ, ਇੱਕ ਨੰਬਰ।
ਚੋਣ ਚਾਂਦ ਦੀ ਇੱਕ ਨੰਬਰ,
ਜੀ ਕਰਦਾ ਕੋਈ ਰੱਸੀ ਪਾ ਲੇ, ਜੀ ਕਰਦਾ ਰੱਸੀਓਂ ਬਗੈਰ ਚੋਲੇ।
ਠੀਕ ਆ। ਕੱਢੀ ਵੀਰੇ ਬਾਹਰ ਇਹਨੂੰ ਵੀ। ਲਓ ਵੀ ਸੱਜਣੋ, ਕੱਦ ਦੇ ਵੀ ਵੱਡੇ ਦੀ,
ਦੁੱਧ ਇਹ ਵੀ ਵੀਹ ਪਲੱਸ ਹੀ ਕਰੂਗੀ ਵੀਰ ਜੀ,
ਦੁੱਧ ਦੇ ਵੀ ਵੀਰ ਕਹਿੰਦਾ ਵੀ ਵੀਹ ਪਲੱਸ ਦੇਊਗੀ, ਕਿਉਂਕਿ ਸੱਜਣੋ ਆ ਮਹੀਨਾ ਖੰਡ ਹੈਗਾ ਤੇ ਉਦੋਂ ਬਾਅਦ ਹਜੇ ਭਲਾਂ ਭੁਲਾਂ ਵੀ ਹੈਗੀਆਂ।
ਹਜੇ ਭਲਾ ਭਲਾ ਵੀ ਹੈਗੀਆਂ ਜੀ।
ਵੇਖੋ ਕਮਾਲਾ ਵੀਰੇ, ਕਰ ਲਓ ਚੈੱਕ, ਲੈ ਚੱਲ ਵੀਰੇ।
ਇੱਥੇ ਲੱਗ
ਤੇ ਥਣਾ ਥੁਣਾ ਦੀ ਬਰਾਬਰ ਜਮਾ ਵੀ ਜੇ ਇਹ ਭਾਲਾ ਇੱਕ ਸਾਈਡ ਭਾਰੀ ਰੱਖਦੀ ਹੈ ਨਾ, ਠੀਕ ਆ।
ਮੈਂ ਨਾ ਵੀਰ ਜੀ ਓਕੇ। ਆ ਜਿਹੜੀ ਮਾੜੀ ਤੁਹਾਨੂੰ ਦਿਖਦੀ ਹੈ ਭਲ ਜੇ। ਹਾਂਜੀ ਹਾਂਜੀ ਹਾਂਜੀ। ਮੇਰਾ ਵੀ ਜਿਹਨੇ ਵੀ ਖਾਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਖੜੇ।
ਹਾਂ, ਜਦੋਂ ਕੇਰਾਂ ਵੀਰੇ ਪਸ਼ੂ ਲੈਣਾ ਤੇ ਆਪਦੀ ਤਸੱਲੀ ਕਰਨਾ ਅਗਲੇ ਦਾ ਵੀ ਹੱਕ ਆ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਆਪਾਂ ਵੀ ਕੋਸ਼ਿਸ਼ ਕਰਦੇ ਆ ਚੰਗਾ ਕਰਨ ਦੀ, ਵਪਾਰੀ ਕੋਈ ਐ ਕੋਈ ਧਾ ਕੇ ਨਹੀਂ ਕਰਦਾ ਕਿ ਕਿਸੇ ਦਾ ਬੁਰਾ ਹੋ ਜੇ।
ਹਾਂਜੀ ਹਾਂਜੀ। ਨਾ ਜੀ ਨਾ ਜੀ।
ਕੁਦਰਤੀ ਆਈਆਂ ਤਾਂ ਆਪਣੇ ਘਰਾਂ 'ਚ ਹੁੰਦੀਆਂ ਤੇ ਕਈ ਵਾਰੀ ਗਲਤ ਵੀ ਹੋ ਜਾਂਦੀ।
ਦੂਜੇ ਬੰਨੇ ਮਾਰ ਦੂਗਾ।
ਹਾਂਜੀ ਹਾਂਜੀ ਹਾਂਜੀ।
ਠੰਡੀ ਸੀ ਹੱਥ ਰੱਖ ਪਾ।
ਵੇਖ ਸੱਜਣੋ, ਐ ਸਾਈਡ ਤੋਂ ਵੀ ਓਨਾ ਹੀ ਥਣ ਲੇਵਾ ਕਰਮਾਂ ਵਾਲੀ ਦਾ ਲੱਗਾ।
ਮਾਰ ਮਾਰ।
ਹਾਂ ਨਹੀਂ ਸੀਲ ਸਾਊ ਆ ਹਨਾ, ਓਕੇ ਰਿਪੋਰਟ ਆ, ਕੋਈ ਐ ਲੂਤਲ ਨਹੀਂ। ਤੇ ਵੀਰ ਜੀ ਇਹਦਾ ਰੇਟ ਫਿਰ ਕੀ ਰੱਖਾਂਗੇ ਆਪਾਂ?
ਇਹ ਵੀ ਜੀ ਦੇ ਦਾਂਗੇ ਪੈਂਹਠ ਹਜ਼ਾਰ ਦੀ,
ਇਹਦਾ ਮੁੱਲ ਪੈਂਹਠ ਹਜ਼ਾਰ ਤੇ ਮਾਨਤਾਨ ਕਰ ਦਿਆਂਗੇ ਨਾ, ਠੀਕ ਆ।
ਕਰ ਦਾਂਗੇ ਜੀ, ਕਰ।
ਸੱਜਣੋ ਬੱਚੇ ਜਿਹੜੇ ਉਹ ਗੈਸ ਲਾ ਲਓ। ਆਹ ਵੱਛੀ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਬਹੁਤ ਟੌਪ ਦੇ ਟੀਕੇ ਦੀ ਵਹਿੜ ਵੱਛੀ, ਚੰਗਾ ਕਿਸੇ ਸੱਜਣ ਨੇ ਟੀਕਾ ਲਵਾਇਆ ਤੇ ਚੰਗਾ ਬੱਚੇ ਨੂੰ ਜਨਮ ਦੇਤਾ। ਤੇ ਜਿਹੜੀ ਇੱਕ ਨੰਬਰ ਤੇ ਗਊ ਤੁਹਾਨੂੰ ਚਲਾ ਕੇ ਵਿਖਾਈ, ਉਹਦੇ ਮਗਰ ਇਹ ਵੱਛਾ। ਦੋ ਵਹਿੜਾਂ ਫੋਰ ਸੇਲ ਵਿਕਾਊ ਆ ਸੱਜਣੋ, ਚਗਾਵਾਂ ਪਿੰਡ ਆ ਰੂਪੋ ਵਾਲੀ।
ਤਹਿਸੀਲ ਮਜੀਠਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਪ੍ਰੋਪਰ ਇਹਨਾਂ ਦੀ ਜਾਣਕਾਰੀ ਜਿਹੜੀ ਡਿਟੇਲ ਆਪਾਂ ਵੀਰ ਤੋਂ ਤੁਹਾਡੇ ਨਾਲ ਲੈ ਕੇ ਸਾਂਝੀ ਕਰਤੀ ਆ, ਤੇ ਕਰਕੇ ਤਸੱਲੀ ਜਿਹੜੀ ਵੀ ਪਸੰਦ ਆ ਗਈ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ, ਮਿਲਦੇ ਹਾਂ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ।